ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਹੋ ਤੁਸੀਂ ਫੇਸਬੁੱਕ, YouTube ਤੇ। ਅਸੀਂ ਅੱਜ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਵੀਰ ਸਤਿੰਦਰ ਬੌਕਸਰ ਜੀ ਰਹਿਣਗੇ, ਜਿਨ੍ਹਾਂ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰਨੀ ਹੈ ਅੱਜ। ਤੇ ਸਭ ਤੋਂ ਪਹਿਲਾਂ ਜੋ ਤੁਸੀਂ ਤੁਹਾਡੇ ਧਿਆਨ ਦੇ ਵਿੱਚ ਹੈ, ਪਿਛਲੇ ਕਾਫੀ ਮਹੀਨਿਆਂ ਤੋਂ, 5-6 ਮਹੀਨਿਆਂ ਤੋਂ ਚੱਲੀ ਆ ਰਹੀ ਹੈ ਜੋ ਸਮਾਣਾ ਟਾਵਰ ਮੋਰਚਾ, ਅਕਸਰ ਤੁਸੀਂ ਦੇਖਦੇ ਰਹਿੰਦੇ ਹੋ ਫੇਸਬੁੱਕ, YouTube ਤੇ, ਸੋਸ਼ਲ ਮੀਡੀਆ ਵਗੈਰਾ ਤੇ, ਇੰਸਟਾਗ੍ਰਾਮ ਵਗੈਰਾ ਤੇ ਵੀ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਹੁੰਦੀ ਬੇਅਦਬੀ ਨੂੰ ਲੈ ਕੇ ਜੋ ਭਾਈ ਗੁਰਜੀਤ ਸਿੰਘ ਜੀ ਖਾਲਸਾ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਟਾਵਰ ਦੇ ਉੱਪਰ ਬੈਠੇ ਹੋਏ ਨੇ, ਸਮਾਣਾ ਮੋਰਚਾ ਦੇ ਨਾਮ ਨਾਲ ਤੁਸੀਂ ਜਾਣਦੇ ਹੋ ਉਹਨਾਂ ਦੀ ਜਿਹੜੀ ਚੱਲ ਰਿਹਾ ਹੈ। ਔਰ ਅੱਜ ਸਤਿੰਦਰ ਵੀਰ ਨਾਲ ਆਪਾਂ ਗੱਲਬਾਤ ਕਰਨੀ ਹੈ, ਕਿਉਂਕਿ ਲਗਾਤਾਰ ਬਾਈ ਹੁਰੀ ਜੁੜੇ ਹੋਏ ਨੇ ਉਸ ਮੋਰਚੇ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ ਦਾ, ਉਸ ਤੋਂ ਬਾਅਦ ਕਰਦੇ ਹਾਂ ਅੱਗੇ ਗੱਲਬਾਤ।
ਧੰਨਵਾਦ ਵੀਰੇ, ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ ਬਾਈ, ਐਨ ਵਧੀਆ ਬਾਈ।
ਚੜ੍ਹਦੀ ਕਲਾ ਚ। ਠੀਕ ਹੈ ਜੀ।
ਤੇ ਬਾਈ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਜੁੜੇ ਹੋ
ਜੀ।
ਟਾਵਰ ਮੋਰਚਾ ਸਮਾਣਾ ਦੇ ਨਾਲ।
ਹਾਂਜੀ।
ਪਹਿਲਾਂ ਸ਼ੁਰੂ ਤੋਂ ਡਿਟੇਲ ਤੋਂ ਦੱਸ ਦਿਓ ਵੀ ਇਹ ਮੁੱਦਾ ਕੀ ਹੈ, ਗੱਲਬਾਤ ਕੀ ਹੈ, ਕਿਉਂਕਿ ਸਿੱਖ ਸੰਗਤ ਨੂੰ ਸਾਰੀ ਨੂੰ ਪਤਾ ਲੱਗ ਜੇ।
ਹੂੰ। ਜੀ।
ਔਰ ਬਹੁਤ ਘੱਟ ਸੰਗਤ ਜਿਵੇਂ ਅਸੀਂ ਸੁਣਨ ਦੇ ਵਿੱਚ ਆਇਆ ਵੀ ਜੁੜ ਰਹੀ ਹੈ ਉਸ ਨਾਲ, ਟਾਵਰ ਮੋਰਚੇ ਨਾਲ।
ਹੂੰ। ਜੀ। ਹੂੰ।
ਔਰ ਤੁਸੀਂ ਦੱਸ ਦਿਓ ਡਿਟੇਲ 'ਚ ਵੀ ਇਹ ਗੱਲਬਾਤ ਕੀ ਹੈ ਤੇ ਸ਼ੁਰੂ ਦਾ ਮੁੱਦਾ ਕੀ ਹੈ।
ਇਹ ਸਿਮਰ ਵੀਰੇ ਤਕਰੀਬਨ ਦੁਸਹਿਰੇ ਵਾਲੇ ਦਿਨ ਪ੍ਰੋਟੈਸਟ ਸਟਾਰਟ ਹੁੰਦਾ ਗਾ, ਜਦੋਂ ਭਾਈ ਗੁਰਜੀਤ ਸਿੰਘ ਉਹਨਾਂ ਦੇ ਨਾਲ ਰਜਿੰਦਰ ਸਿੰਘ ਛੰਨਾ ਜਿਹੜੇ ਟਾਵਰ ਦੇ ਉੱਤੇ ਚੜ੍ਹ ਜਾਂਦੇ ਨੇ।
ਹੂੰ
BSNL ਦਾ ਟਾਵਰ ਆ ਜਿਹੜਾ ਤਹਿਸੀਲ ਕੰਪਲੈਕਸ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਸਮਾਣੇ, ਉਹਦੇ ਉੱਤੇ ਦੋਵੇਂ ਜਣੇ ਚੜ੍ਹ ਜਾਂਦੇ ਨੇ।
ਹੂੰ
ਉਹ ਤੋਂ ਬਾਅਦ ਉਹਦੀ ਵਿਉਂਤਬੰਦੀ ਹੁੰਦੀ ਹੈਗੀ ਕਿ ਉੱਤੇ ਜਿਹੜੀ ਜਗ੍ਹਾ ਘੱਟ ਆ ਗਈ ਸਿਖਰ ਦੇ ਉੱਤੇ, ਵੀ ਦੋ ਜਣੇ ਹੁੰਦੇ ਨੇ, ਵੀ ਆਪਾਂ ਨੂੰ ਦੋ ਜਣਿਆਂ ਨੂੰ ਉੱਤੇ ਰਹਿਣਾ ਔਖਾ ਹੋ ਜਾਊਗਾ, ਇਸ ਲਈ ਸਲਾਹ ਬਣਾਉਂਦੇ ਨੇ ਕਿ ਇੱਕ ਬੰਦਾ ਥੱਲੇ ਚੱਲ ਜੇ।
ਹੂੰ ਹੂੰ
ਉਹ ਤੋਂ ਬਾਅਦ ਰਜਿੰਦਰ ਸਿੰਘ ਛੰਨਾ ਨੇ ਜਿਹੜੇ ਪਿਛਲੇ ਦਿਨੀ ਖਾੜਕੂ ਜਦੋਂ ਮੂਵਮੈਂਟ ਹੁੰਦੀ ਆ 84 93 ਵੇਲੇ, ਉਦੋਂ ਵੀ ਉਹ ਐਕਟਿਵ ਰਹਿੰਦੇ ਨੇਗੇ।
ਹੂੰ
ਉਹਨਾਂ ਦੇ ਜਿਹੜੇ ਮਤਲਬ ਲਿੰਕ ਹੁੰਦੇ ਨੇ ਉਹਨਾਂ ਨਾਲ, ਦੋਸਤ ਹੁੰਦੇ ਨੇ ਵਧੀਆ ਜਿਹੜੇ ਕੁਛ ਕੁ ਗਰਮ ਖਿਆਲੀ ਸਨ।
ਹੂੰ
ਉਹ ਤੋਂ ਬਾਅਦ ਜਦੋਂ ਇੱਕ ਰਾਤ ਲੰਘ ਜਾਂਦੀ ਆ ਤਾਂ ਸਾਡਾ ਚੈਨਲ ਜਿਹੜਾ ਸਭ ਤੋਂ ਪਹਿਲਾਂ ਪਹੁੰਚਦਾ ਗਾ, ਆਪਣਾ ਕੈਮਰਾਮੈਨ ਭਰਾ ਆਪਣਾ ਖੁਸ਼ਪ੍ਰੀਤ, ਇੱਕ ਆਪਣਾ ਭਾਣਜਾ ਮਨਵੀਰ, ਅਸੀਂ ਦੋਵੇਂ ਜਣੇ ਜਾਂਦੇ ਹਾਂ ਮੋਟਰਸਾਈਕਲ 'ਤੇ।
ਹੂੰ
ਮੈਨੂੰ ਛੰਨਾ ਸਾਹਿਬ ਦਾ ਜਿਹੜਾ ਮੈਸੇਜ ਆਉਂਦਾ ਕਿ ਅਸੀਂ ਟਾਵਰ ਦੇ ਉੱਤੇ ਬੈਠੇ ਹਾਂ, ਸਾਡੀ ਜਿਹੜੀ ਖਬਰ ਚਲਾਓ ਆਪਣੇ ਚੈਨਲ ਦੇ ਉੱਤੇ।
ਹੂੰ
ਉਹ ਤੋਂ ਬਾਅਦ ਅਸੀਂ ਚੱਲ ਜਾਂਦੇ ਹਾਂ, ਵਿੱਕੀ ਬਾਜਵਾ ਬਾਈ ਕਕਰਾਲਾ ਤੋਂ, ਉਹ ਵੀ ਉੱਥੇ ਪਹੁੰਚ ਜਾਂਦੇ ਨੇ। ਹੋਰ ਕੋਈ ਜ਼ਿਆਦਾ ਵੱਡੇ ਪੱਤਰਕਾਰ ਨਹੀਂ ਪਹੁੰਚਦੇ ਹੈਗੇ, ਗਿਣਵੇਂ ਚੁਣਵੇਂ 2-3 ਚੈਨਲ ਉੱਥੇ ਹੁੰਦੇ ਨੇ। ਉਹ ਤੋਂ ਬਾਅਦ ਜਦੋਂ ਸਾਡੀ ਗੱਲਬਾਤ ਹੁੰਦੀ ਆ ਉੱਥੇ ਜਿਹੜੇ ਥੱਲੇ ਬੈਠੇ ਸੀਗੇ ਉਹਦੇ ਸਾਥੀ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਮੰਗ ਉਹਨਾਂ ਦੀ ਇਹੀ ਆ ਕਿ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਇਸ ਚੀਜ਼ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਕਾਫੀ ਲੰਮੇ ਸਮੇਂ ਤੋਂ ਮਨ ਦੇ ਵਿੱਚ ਹੀ ਜਿਹੜਾ ਇਹ ਚੀਜ਼ਾਂ ਨੂੰ ਲੈ ਕੇ ਬੈਠੇ ਸਨ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫੈਸਲਾ ਲੈਂਦੇ ਨੇ ਕਿ ਆਪਾਂ ਟਾਵਰ ਦੇ ਉੱਤੇ ਬੈਠਾਂਗੇ। ਉਹਨਾਂ ਨੂੰ ਇਹ ਸੀਗਾ, ਜਿਹੜੀ ਉਹਨਾਂ ਦੀ ਵਿਉਂਤਬੰਦੀ ਪਲੈਨਿੰਗ ਬਣਾਈ ਹੋਈ ਸੀ ਕਿ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਸੰਗਤ ਇਕੱਠੀ ਹੋ ਜੂਗੀ, ਕਿ ਛੇਤੀ ਸੰਗਤ ਇਕੱਠੀ ਹੋ ਜੂਗੀ, ਸਮਾਣਾ ਵਾਸੀ ਇਕੱਠੇ ਹੋ ਜਾਣਗੇ, ਉਹ ਤੋਂ ਬਾਅਦ ਬਹੁਤ ਜਲਦੀ ਕਾਨੂੰਨ ਬਣ ਜੂਗਾ।
ਹੂੰ
ਪਰ ਕਿਤੇ ਨਾ ਕਿਤੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹਨਾਂ ਦੇ ਉੱਤੇ ਪਾਣੀ ਫਿਰਦਾ ਉਦੋਂ ਨਜ਼ਰ ਆਇਆ ਜਦੋਂ ਸਿੱਖ ਸੰਗਤ ਇਕੱਠੀ ਨਹੀਂ ਹੋਈ ਹੈਗੀ।
ਹੂੰ
ਸਿੱਖ ਸੰਗਤ ਬਿਲਕੁਲ ਨਹੀਂ ਇਕੱਠੀ ਹੋਈ ਹੈਗੀ। ਉਹ ਤੋਂ ਬਾਅਦ ਲਗਾਤਾਰ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਦੁਸਹਿਰਾ ਉੱਤੇ ਲੰਘ ਜਾਂਦਾ, ਦੀਵਾਲੀ, ਗੁਰਪੁਰਬ, ਨਵਾਂ ਸਾਲ, ਉਹ ਤੋਂ ਬਾਅਦ ਲੋਹੜੀ, ਹੁਣ ਵਿਸਾਖੀ ਆਉਣ ਵਾਲੀ ਆ ਅੱਗੇ।
ਲਗਭਗ ਕਿੰਨੇ ਮਹੀਨੇ ਹੋ ਚੁੱਕੇ ਨੇ ਜੀ ਉਹਨਾਂ ਨੂੰ?
ਇਹਨਾਂ ਨੂੰ ਇਹ 11 ਤਰੀਕ ਨੂੰ, 11 ਅਪ੍ਰੈਲ ਨੂੰ 6 ਮਹੀਨੇ ਹੋ ਜਾਣਗੇ। ਜੇ ਗੱਲ ਜਗ੍ਹਾ ਦੀ ਕਰੀਏ, ਟਾਵਰ ਤਕਰੀਬਨ 400-450 ਫੁੱਟ ਉੱਚਾ ਗਾ।
ਹੂੰ
ਉਹ ਤੋਂ ਬਾਅਦ ਜਿਹੜੀ ਜਗ੍ਹਾ ਗੀ ਤਕਰੀਬਨ ਆ ਸੋਫੇ ਕੁ ਜਿੰਨੀ ਚੌੜੀ ਆ, 3.5 ਫੁੱਟ ਬਾਏ 6.5, ਜਿਹਦੇ ਉੱਤੇ ਉਹ ਤਕਰੀਬਨ 6 ਮਹੀਨਿਆਂ ਤੋਂ ਸਰਵਾਈਵ ਕਰ ਰਹੇ ਨੇ, ਬੈਠੇ ਨੇਗੇ ਉੱਥੇ ਅਤੇ ਇੱਕੋ ਇੱਕ ਮੰਗ ਕਰ ਰਹੇ ਨੇ ਕਿ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਆ ਉਹਦਾ ਸਤਿਕਾਰ ਬਹਾਲ ਹੋਣਾ ਚਾਹੀਦਾ।
ਹੂੰ ਹੂੰ ਤੇ ਇੱਕ ਭੁੱਖ ਹੜਤਾਲ ਦਾ ਸਾਡੇ ਧਿਆਨ ਚ ਆ ਰਿਹਾ ਜੀ, ਉਹਨਾਂ ਨੇ ਛੱਡਿਆ ਹੋਇਆ ਖਾਣਾ ਪੀਣਾ, ਉਹਨੂੰ ਕਿੰਨਾ ਕੁ ਸਮਾਂ ਹੋ ਗਿਆ ਤੇ ਉਹ ਕਦੋਂ ਕੁ ਤੋਂ ਛੱਡਿਆ ਹੋਇਆ ਉਹਨਾਂ ਨੇ ਜੀ?
ਜੀ। ਭੁੱਖ ਹੜਤਾਲ ਉਹਨਾਂ ਨੇ ਸ਼ਾਇਦ 11 ਜਨਵਰੀ ਨੂੰ ਕੁਛ ਮੈਨੂੰ ਐਂ ਲੱਗਦਾ ਵੀ ਜਨਵਰੀ ਫਸਟ ਦੇ ਵੀਕ ਦੇ ਵਿੱਚ ਆਸ-ਪਾਸ ਸਟਾਰਟ ਕੀਤੀ ਸੀਗੀ ਅਤੇ ਲਗਾਤਾਰ ਹੁਣ ਤੱਕ ਜਾਰੀ ਰਹੀ ਆ। ਉਹ ਤੋਂ ਬਾਅਦ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਕੁਲਦੀਪ ਸਿੰਘ ਗੜਗੱਜ ਆਉਂਦੇ ਨੇ, ਉਹਨਾਂ ਵੱਲੋਂ ਸਖਤ ਫੈਸਲਾ ਲਿਆ ਜਾਂਦਾ ਗਾ ਕਿ ਜਲਦੀ ਜਿਹੜੀ ਭੁੱਖ ਹੜਤਾਲ ਆ ਉਹ ਤੁੜਵਾਈ ਜਾਵੇ, ਕਿਉਂਕਿ ਜਦੋਂ ਆਪਣੇ ਜੰਗਾਂ ਯੁੱਧਾਂ ਦਾ ਸਮਾਂ ਸੀਗਾ ਇੱਥੇ, ਜਦੋਂ ਆਪਣੇ ਘੇਰਾ ਪੈ ਜਾਂਦਾ ਸੀਗਾ ਹੈ ਨਾ ਕਿਲ੍ਹਿਆਂ ਨੂੰ, ਉਦੋਂ ਵੀ ਜਦੋਂ ਆਪਣੇ ਮੁਲਤਾਨ ਦੇ ਕਿਲ੍ਹੇ ਨੂੰ ਆਪਣੇ ਘੇਰਾ ਪਿਆ ਸੀਗਾ, ਜਦੋਂ ਮੁਗਲਾਂ ਨੇ ਘੇਰਾ ਪਾਇਆ ਸੀ, ਉਦੋਂ ਵੀ ਆਪਣੇ ਸਿੰਘਾਂ ਨੇ ਘੋੜੇ ਖਾ ਖਾ ਕੇ ਗੁਜ਼ਾਰਾ ਕੀਤਾ ਸੀਗਾ।
ਹੂੰ ਹੂੰ
ਤਕਰੀਬਨ 8-9 ਮਹੀਨੇ ਚੱਲਿਆ ਸੀਗਾ ਉਹ ਘੇਰਾ, ਉਦੋਂ ਵੀ ਉਹਨਾਂ ਨੇ ਮਤਲਬ ਜਿਹੜਾ ਘੋੜਿਆਂ ਨੂੰ ਖਾ ਖਾ ਕੇ ਗੁਜ਼ਾਰਾ ਕੀਤਾ ਸੀ। ਇਸ ਲਈ ਉਹਨਾਂ ਨੇ ਜਿਹੜਾ ਫਰਮਾਨ ਜਾਰੀ ਕੀਤਾ ਕਿ ਸਿੱਖ ਧਰਮ ਦੇ ਵਿੱਚ ਕਿਤੇ ਵੀ ਇਹ ਜਿਹੜਾ ਮਰਨ ਵਰਤ ਅੰਦੋਲਨ ਜਾਂ ਫਿਰ ਭੁੱਖ ਹੜਤਾਲ ਨਹੀਂ ਹੈਗੀ। ਸ਼ਾਇਦ ਹੁਣ ਮੈਨੂੰ ਐਂ ਲੱਗਦਾ ਅੱਜ ਗੱਲ ਹੋਈ ਨਹੀਂ ਹੈਗੀ, ਅੱਜ ਮੇਰੀ ਸਲਾਹ ਸੀਗੀ ਕਿ ਮੈਂ ਟਾਵਰ ਦੇ ਉੱਤੇ ਜਾਵਾਂ।
ਹੂੰ
ਫਿਰ ਅੱਜ ਭਾਈ ਸਾਹਿਬ ਦੀ ਕਿਉਂਕਿ ਸਿਹਤ ਬਾਹਲੀ ਨਾਜ਼ੁਕ ਬਣੀ ਹੋਈ ਆ, 3 ਮਹੀਨੇ ਖਾਣਾ ਛੱਡਣਾ ਬਹੁਤ ਵੱਡੀ ਗੱਲ ਆ। ਤੁਸੀਂ ਦੇਖੋ ਹੈ ਨਾ ਵੀ 3 ਮਹੀਨੇ ਬਹੁਤ ਜ਼ਿਆਦਾ ਹੁੰਦੇ ਨੇ। ਆਪਾਂ ਇੱਕ ਦਿਨ ਖਾਣਾ ਨਾ ਖਾਈਏ, ਦੁਪਹਿਰ ਦਾ ਖਾਣਾ ਨਾ ਖਾਈਏ, ਸਵੇਰ ਦਾ ਖਾਣਾ ਨਾ ਖਾਈਏ, ਤਾਂ ਘਬਰਾਹਟ ਹੋਣ ਲੱਗ ਜਾਂਦੀ ਹੈ।
ਹੂੰ
ਇਸ ਲਈ ਉਹਨਾਂ ਦੀ ਸਿਹਤ ਆ ਜਿਹੜੀ ਡਾਊਨ ਆ ਗਈ, ਫੋਨ ਘੱਟ ਚੱਕਦੇ ਨੇ, ਘੱਟ ਗੱਲਬਾਤ ਕਰਦੇ ਨੇ।
ਬਿਲਕੁਲ ਬਾਈ। ਹੂੰ
ਮੈਨੂੰ ਇਹ ਲੱਗਦਾ ਕਿ ਹੁਣ ਕੁਛ ਨਾ ਕੁਛ ਖਾਂਦੇ ਹੋਣਗੇ, ਪਰ ਰਿਕਵਰੀ ਹੋਣੀ ਬਹੁਤ ਔਖੀ ਆ। ਹੁਣ ਜਿਵੇਂ ਤੁਸੀਂ ਕੱਲ੍ਹ ਨਾਲ ਸੀ, ਆਪਾਂ ਗਏ ਸੀ ਮੋਰਚੇ ਦੇ ਉੱਤੇ, ਜਦੋਂ ਉੱਥੇ ਦੇਖਦੇ ਆਂਗੇ ਤਾਂ ਖੂਨ ਦੀ ਜਿਹੜੀ ਉਲਟੀ, ਖੂਨ ਪਿਸ਼ਾਬ ਦੇ ਵਿੱਚ ਆ ਰਿਹਾ ਸੀਗਾ, ਉਹ ਜਿਵੇਂ ਹਾਂ ਨਾਜ਼ੁਕ ਆ, ਕਿਉਂਕਿ ਇੱਕ ਤਾਂ ਗੱਲ ਇਹ ਆ ਸਿਮਰ ਵੀਰੇ ਵੀ ਟਾਵਰ ਦੇ ਉੱਤੇ ਬੈਠਣ ਕਰਕੇ ਉਹ ਤਰੰਗਾਂ ਹੀ ਉਹਦੀਆਂ ਬਹੁਤ ਖਤਰਨਾਕ ਨੇ।
ਹੂੰ ਸਿਹਤ ਜਾਣੀ ਕਿ ਉਹਨਾਂ ਦੀ ਪਹਿਲਾਂ ਨਾਲੋਂ ਨਾਜ਼ੁਕ ਨਾਜ਼ੁਕ ਦੇਖੀ ਜਾ ਰਹੀ। ਹੂੰ
ਹੁਣ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ ਕਿ ਆਪਣੀਆਂ ਮੱਝਾਂ ਜਿਹੜੀਆਂ ਸੂਣ ਵਾਲੀਆਂ ਹੁੰਦੀਆਂ ਨੇ, ਜਿੱਥੇ ਕਦੇ ਟਾਵਰ ਦੀਆਂ ਤਰੰਗਾਂ ਪੈ ਜਾਣ ਉਹ ਵੀ ਖਰਾਬ ਹੋ ਜਾਂਦੀਆਂ ਨੇ, ਹੈ ਨਾ।
ਹੂੰ ਹੂੰ
ਚਿੜੀਆਂ ਨਹੀਂ ਰਹਿੰਦੀਆਂ ਹੈਗੀਆਂ ਟਾਵਰ ਦੇ ਨੇੜੇ ਕੋਈ। ਉਹਦਾ ਉਹਦੇ ਬ੍ਰੇਨ ਦੇ ਉੱਤੇ ਬਹੁਤ ਅਸਰ ਪੈ ਰਿਹਾ। ਉਹ ਤਾਂ ਉਹਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਵੀ ਬ੍ਰੇਨ ਉਹਨਾਂ ਦਾ ਇੰਨਾ ਜ਼ਿਆਦਾ ਸਟਰੋਂਗ ਆ ਵੀ ਕਿਸੇ ਚੀਜ਼ ਦਾ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ।
ਬਿਲਕੁਲ ਬਈ।
ਮੈਂਟਲੀ ਬਹੁਤ ਜ਼ਿਆਦਾ ਪ੍ਰਿਪੇਅਰ ਨੇ ਤੇ ਇੱਕੋ ਚੀਜ਼ 'ਤੇ ਡਟੇ ਹੋਏ ਨੇ ਵੀ ਜਿਹੜਾ ਕਾਨੂੰਨ ਆ ਬਣਵਾ ਕੇ ਨੀਚੇ ਉਤਰਨਗੇ।
ਹੂੰ ਤੇ ਛੰਨਾ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਛੰਨਾ ਸਾਹਿਬ ਪਹਿਲਾਂ ਨਾਲ ਉਹਨਾਂ ਦੇ ਟਾਵਰ ਤੇ ਬੈਠੇ, ਉਸ ਤੋਂ ਬਾਅਦ ਹੁਣ ਸਾਰਾ ਮੋਰਚਾ ਉਹੀ ਦੇਖ ਰਹੇ ਨੇ ਜੀ, ਦੇਖ ਰੇਖ ਸਾਰਾ।
ਹੂੰ ਜੀ। ਹਾਂ, ਫਿਰ ਉਹ ਜਦੋਂ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ, ਉਹਨਾਂ ਨੂੰ ਮਤਲਬ ਜਿਹੜਾ ਸੇਵਾ ਲਾਈ ਕਿ ਤੁਸੀਂ ਜਿਹੜਾ ਥੱਲੇ ਲੀਡ ਕਰੋ, ਕਿਉਂਕਿ ਪਤਾ ਸੀਗਾ ਕਿ ਹੁਣ।
ਬਈ ਆਪਾਂ ਜਿਹੜਾ ਹੁਣ ਅੱਜ ਦੇ ਹਾਲਾਤ ਦੇਖਦੇ ਹਾਂ ਮੋਰਚੇ ਦੇ, ਜਿਵੇਂ ਇਕੱਠ ਵਗੈਰਾ ਵਗੈਰਾ ਘੱਟ ਹੋ ਰਿਹਾ ਹੈ ਤੇ ਅੱਗੇ ਸੀਜ਼ਨ ਵੀ ਆ ਗਿਆ, ਜਿਵੇਂ ਮੰਨ ਲਓ ਕਣਕ ਦਾ ਵਾਢੀ ਦਾ ਸ਼ੁਰੂ ਹੋ ਗਿਆ, ਹੁਣ ਇਹਦਾ ਹਾਲਾਤ ਕੀ ਨੇ, ਬਣਨਾ ਕੀ ਚਾਹੀਦਾ, ਵੀ ਕਾਨੂੰਨ ਵਗੈਰਾ ਪਾਸ ਹੋਣਗੇ ਜਾਂ ਕੀ ਬਣੂਗਾ ਇਹਦਾ, ਅਗਲੇ ਫੈਸਲੇ ਕੀ ਹੋਣਗੇ ਭਾਈ ਸਾਹਿਬ ਹੋਰਾਂ ਦੇ ਜਾਂ ਸਿੱਖ ਸੰਗਤ ਦੇ?
ਹੂੰ ਜੀ। ਹੂੰ ਹੂੰ ਹੂੰ। ਦੇਖੋ ਸਿਮਰ ਵੀਰੇ, ਵੈਸੇ ਤਾਂ ਹਰ ਕੋਈ ਸਿੱਖ, ਅਸੀਂ ਵੀ ਸਿੱਖ ਹਾਂ, ਚਲੋ ਸਾਬਤ ਸੂਰਤ ਨਹੀਂ ਹੈਗੇ ਹੈ ਨਾ, ਆਪਾਂ ਚਲੋ ਸਿੱਖਾਂ ਦੇ ਘਰਾਂ 'ਚ ਜਨਮੇ ਹਾਂ, ਹੈ ਨਾ।
ਹੂੰ ਹੂੰ
ਆਪਾਂ ਇਹੀ ਕਹਿੰਦੇ ਹਾਂ ਕਿ ਕਾਨੂੰਨ ਪਾਸ ਹੋ ਜੇ, ਬਾਈ ਦੀ ਮਿਹਨਤ ਦਾ ਫਲ ਉਹਨਾਂ ਨੂੰ ਮਿਲ ਜੇ, ਹੈ ਨਾ।
ਹੂੰ
ਅਤੇ ਅਸੀਂ ਨਹੀਂ ਚਾਹੁੰਦੇ ਕਿ ਭਾਈ ਗੁਰਜੀਤ ਸਿੰਘ ਨੂੰ ਕੋਈ ਜਾਨ ਨੂੰ ਖਤਰਾ ਹੋਵੇ, ਜਿਵੇਂ ਦੇ ਉਹਦੇ ਹਾਲਾਤ ਬਣ ਰਹੇ ਨੇ।
ਹੂੰ
ਮੈਨੂੰ ਇਹ ਲੱਗਦਾ ਸਿਮਰ ਵੀਰੇ ਕਿ ਕਾਨੂੰਨ ਬਣਨਾ ਬਹੁਤ ਵੱਡੀ ਗੱਲ ਆ, ਕਿਉਂਕਿ ਦੇਖੋ ਕਈ ਵਾਰੀ ਕੋਈ ਸੋਫੀ ਬੰਦਾ ਗੁਰਦੁਆਰੇ ਦੇ ਵਿੱਚ ਵੜ ਜਾਂਦਾ, ਜਦੋਂ ਕੋਈ ਸੋਫੀ ਵੜ ਗਿਆ ਕਈ ਵਾਰੀ ਸਿੱਖ ਸੰਗਤ ਉਹਨੂੰ ਫੜ ਲੈਂਦੀ ਆ, ਫਿਰ ਆਪਣੇ ਵਾਲੇ ਕਹੇ ਕਰਨਗੇ ਵੀ ਇਹਨੂੰ ਫਾਂਸੀ ਦਿਓ।
ਹੂੰ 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 ਹੂੰ
ਕਈ ਵਾਰੀ ਆਪਣੇ ਬੱਚੇ ਵੀ ਨੰਗੇ ਸਿਰ ਵੜ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਫਿਰ ਉਹ ਵੀ ਉਹ ਚੀਜ਼ਾਂ ਨੂੰ ਵੀ ਉਹਦੇ ਵਿੱਚ ਮੰਨੇ ਕਰਨਗੇ ਵੀ ਉਹ ਬਹੁਤ ਜ਼ਿਆਦਾ ਮਤਲਬ ਲੰਮੀ ਚੌੜੀ ਕਹਾਣੀ ਹੈ ਇਹ ਕਾਨੂੰਨ ਬਣਨਾ, ਵੀ ਕਿਹੜੇ ਬੰਦੇ ਨੂੰ ਕਿਵੇਂ ਉਹਨੂੰ ਫਾਂਸੀ ਦਿੱਤੀ ਜਾਊਗੀ, ਕਿਹੜਾ ਬੰਦਾ ਕਿੱਥੇ ਢੁੱਕਦਾ ਗਾ, ਕਿਹੜੇ ਬੰਦੇ ਨੇ ਬੇਅਦਬੀ ਕੀਤੀ ਆ ਜਾਂ ਨਹੀਂ ਕੀਤੀ ਹੈਗੀ, ਕਿਹੜਾ ਬੰਦਾ ਨਸ਼ਾ ਲੈ ਕੇ ਵੜਿਆ ਗੁਰਦੁਆਰਾ ਸਾਹਿਬ ਦੇ ਵਿੱਚ, ਵੀ ਉਹ ਚੀਜ਼ਾਂ ਕਰਕੇ ਲੰਮੀ ਚੌੜੀ ਕਹਾਣੀ ਆ।
ਹੂੰ ਹਾਂ ਬਈ। ਹੂੰ ਹੂੰ
ਇਹਦੇ ਉੱਤੇ ਸੋਚ ਵਿਚਾਰ ਕਰਨੀ ਪਊਗੀ ਜੇ ਕਾਨੂੰਨ ਬਣਦਾ ਵੀ ਕਿਹੜੇ ਬੰਦਿਆਂ ਨੂੰ ਕਿਹੜੀ ਸਟੇਜ ਦੇ ਵਿੱਚ ਕਿਹੜੀ ਸਜ਼ਾ ਦੇਣੀ ਆ, ਕਿਹੜੇ ਬੰਦੇ ਨੇ ਬੇਅਦਬੀ ਕੀਤੀ ਆ ਜਾਂ ਕਿਹੜਾ ਬੰਦਾ ਗਲਤੀ ਨਾਲ, ਕਿਉਂਕਿ ਗਲਤੀਆਂ ਵੀ ਹੋ ਜਾਂਦੀਆਂ ਨੇ ਬੰਦਿਆਂ ਤੋਂ, ਕਈ ਵਾਰੀ ਬੰਦਾ ਨੰਗੇ ਸਿਰ ਵੜ ਜਾਂਦਾ, ਭੁੱਲ ਜਾਂਦਾ।
ਹੂੰ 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 ਬਿਲਕੁਲ ਬਿਲਕੁਲ। ਹੂੰ
ਮੈਂ ਕਈ ਵਾਰੀ ਦੇਖਿਆ ਬੰਦਾ, ਆਪਾਂ ਵੀ ਭੁੱਲ ਜਾਂਦੇ ਹੁੰਦੇ ਹਾਂ ਕਈ ਵਾਰੀ।
ਇਹ ਤਾਂ ਬਾਈ ਨੋਰਮਲ ਗੱਲਾਂ ਨੇ, ਚਲੋ ਬੱਚਾ ਕੋਈ ਗਲਤੀ ਨਾਲ ਚਲਾ ਗਿਆ ਅੰਦਰ ਹਨਾ, ਸਿਰ ਢੱਕਣਾ, ਜਿਹੜੀ ਬੇਅਦਬੀ ਕਰਨੀ ਉਹਦਾ ਇੱਕ ਸਾਜ਼ਿਸ਼ ਦੇ ਤਹਿਤ ਵੀ ਹੋ ਸਕਦਾ ਹੈ ਨਾ।
ਹਾਂ। ਹੂੰ। ਉਹੀ ਗੱਲ ਆ ਨਾ, ਫਿਰ ਆਪਣੇ ਜਿਹੜੇ ਸਿੱਖ ਨੇ ਕਈ ਵਾਰੀ ਸ਼ਰਾਰਤੀ ਵੀ ਹੁੰਦੇ ਨੇ ਆਪਣੇ ਵਿੱਚ, ਉਹ ਕਹਿਣਗੇ ਹੁਣ ਲਾ ਲਓ ਐਗਜ਼ਾਮਪਲ ਦੇ ਤੌਰ 'ਤੇ ਕੋਈ ਬੰਦਾ ਵੜ ਗਿਆ, ਉਹ ਭੁੱਲ ਗਿਆ ਰੁਮਾਲ ਲੈਣੀ, ਠੀਕ ਆ, ਜਾਂ ਕੋਈ ਵਾਰੀ ਇੱਦਾਂ ਦੀ ਘਟਨਾ ਹੋ ਜਾਂਦੀ ਆ, ਫਿਰ ਉਹ ਆਪਣੇ ਵਾਲੇ ਉਹਨੂੰ ਕਿਹਾ ਕਰਨਗੇ ਨਾ ਵੀ ਇਹਨੂੰ ਵੀ, ਜਿਵੇਂ ਕਹਿੰਦੇ ਹੁੰਦੇ ਨੇ ਇੱਕ ਚੱਕੀ ਦੇ ਵਿੱਚ ਪੀਸਣ ਵਾਲਾ ਕੰਮ ਹੋ ਜਾਊਗਾ, ਵੀ ਉਹ ਥੋੜ੍ਹਾ ਵਿਚਾਰ ਚਰਚਾ ਕਰਕੇ ਕੈਟਾਗਰੀਆਂ ਬਣਾਉਣੀਆਂ ਉਹਦੀਆਂ ਵੀ ਕਿਹੜੇ ਬੰਦੇ ਨੂੰ ਕਿਹੜੀ ਸਜ਼ਾ ਦੇਣੀ ਆ, ਵੀ ਲੰਮੀ ਚੌੜੀ ਕਹਾਣੀ ਆ ਇਸ ਚੀਜ਼ ਦੇ ਉੱਤੇ ਸਮਾਂ ਲੱਗ ਸਕਦਾ ਵੀ ਕਾਨੂੰਨ ਜੇ ਬਣਦਾ ਵੀ ਆ ਨਾ, ਉਹਦੀਆਂ ਕੈਟਾਗਰੀਆਂ ਬਣਾ ਕੇ ਵੀ ਕਿਹੜਾ ਬੰਦਾ ਕੀ ਉਹ ਕਰਦਾ, ਕਿਹਦੀ ਕੀ ਮਨਸ਼ਾ ਸੀਗੀ, ਸੋਚ ਵਿਚਾਰ ਕਰਕੇ ਲੰਮੀ ਚੌੜੀ ਕਹਾਣੀ ਆ ਵੀ ਕਾਨੂੰਨ ਬਣ ਸਕਦਾ ਗਾ, ਪਰ ਮੈਨੂੰ ਲੱਗਦਾ ਵੀ ਸਮਾਂ ਲੱਗ ਜੂਗਾ ਇਹ 'ਤੇ।
ਹੂੰ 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 ਤੇ ਪਿਛਲੇ ਦਿਨੀ ਜਿਵੇਂ ਚੇਤਨ ਸਿੰਘ ਜੀ ਜੌੜਾ ਮਾਜਰਾ ਸਮਾਣਾ ਤੋਂ ਵਿਧਾਇਕ ਨੇ, ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਇਸ ਨੂੰ ਕਾਨੂੰਨ ਬਣਾਉਣ ਦੇ ਸੰਬੰਧ ਦੇ ਵਿੱਚ ਮੁੱਦਾ ਉਠਾਇਆ।
ਜੀ। ਹੂੰ।
ਔਰ ਪਿਛਲੇ ਦਿਨੀ ਪਤਾ ਲੱਗਿਆ ਵੀ ਮਾਲਵਿੰਦਰ ਕੰਗ ਜੀ ਜੋ MP ਨੇ, ਉਹ ਵੀ ਆ ਕੇ ਗਏ ਨੇ ਟਾਵਰ ਮੋਰਚੇ ਤੇ।
ਜੀ। ਹੂੰ।
ਤੁਸੀਂ ਹੋਰ ਜਿਹੜੇ ਆਪਣੇ ਲੀਡਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕਰਨ ਅੱਗੇ ਜਾ ਕੇ ਉਹ ਇਸ ਬਾਰੇ, ਇਸ ਮੁੱਦੇ ਬਾਰੇ ਜੋ ਚੱਲ ਰਿਹਾ ਹੈ ਕਾਨੂੰਨ ਬਣਾਉਣ ਦੇ ਸੰਬੰਧ ਦੇ ਵਿੱਚ?
ਜੇਕਰ ਭਗਵੰਤ ਮਾਨ ਸਾਹਿਬ ਤੱਕ ਆਪਣੀ ਵੀਡੀਓ ਪਹੁੰਚਦੀ ਆ ਤਾਂ ਜੇਕਰ ਮਾਨ ਸਾਹਿਬ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ, ਕਿਉਂਕਿ ਇੱਕ ਜ਼ਬਾਨ ਦਾ ਮੁੱਲ ਹੁੰਦਾ ਹੈ ਨਾ, ਜਿਵੇਂ ਕਹਿੰਦੇ ਹੁੰਦੇ ਨੇ ਮਰਦਾਂ ਦੀ ਜ਼ਬਾਨ ਦਾ ਹੀ ਮੁੱਲ ਹੁੰਦਾ।
ਹੂੰ
ਜਿਵੇਂ ਆਪਣੇ ਮੁੱਖ ਮੰਤਰੀ ਨੇ ਜੇਕਰ ਆ ਕੇ ਭਾਈ ਸਾਹਿਬ ਨੂੰ ਉਹ ਕਹਿੰਦੇ ਨੇ ਕਿ ਕਾਨੂੰਨ ਬਣ ਜੂਗਾ, ਤਾਂ ਮੈਨੂੰ ਐਂ ਲੱਗਦਾ ਵੀ ਗੁਰਜੀਤ ਸਿੰਘ ਥੱਲੇ ਆ ਜਾਣਗੇ, ਉਹਨਾਂ ਦੀ ਇੱਜ਼ਤ ਵੀ ਰਹਿ ਜਾਊਗੀ ਅਤੇ ਉਹਨਾਂ ਦੀ ਮਿਹਨਤ ਰਾਸ ਆ ਜਾਊਗੀ।
ਹੂੰ ਹੂੰ
ਬਾਕੀ ਆਉਣ ਨੂੰ ਤਾਂ ਸਾਰੇ ਲੀਡਰ ਤਿਆਰ ਨੇ, ਪਰ ਇਹੀ ਗੱਲ ਆ ਨਾ ਕਿ ਜਿਹੜਾ ਗੁਰਜੀਤ ਸਿੰਘ ਆਪਣੀ ਜਿਹੜਾ ਟੀਚ ਆ ਨਾ, ਉਹਦਾ ਮੇਨ ਮੰਤਵ ਆ, ਉਹਦੇ ਉੱਤੇ ਅੜੇ ਹੋਏ ਨੇ ਕਿ ਮੈਂ ਥੱਲੇ ਨਹੀਂ ਆਊਂਗਾ ਜਦੋਂ ਤੱਕ ਕਾਨੂੰਨ ਨਹੀਂ ਬਣਦਾ, ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਮੈਨੂੰ ਜਾਣ ਦੇਣੀ ਮਨਜ਼ੂਰ ਆ।
ਹੂੰ ਹੂੰ ਹੂੰ
ਪਰ ਇੰਨਾ ਜ਼ਿਆਦਾ ਉਹਦੇ ਮਨ ਦੇ ਵਿੱਚ, ਉਹਦੇ ਦਿਲ ਦੇ ਵਿੱਚ ਦਰਦ ਹੈਗਾ ਕਿ ਉਹ ਕਹਿੰਦੇ ਨੇ ਕਿ ਜਦੋਂ ਤੱਕ ਕਾਨੂੰਨ ਨਹੀਂ ਬਣਦਾ ਹੈਗਾ। ਹੁਣ ਚਲੋ ਮੁੱਖ ਮੰਤਰੀ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੁੰਦੀ ਆ, ਜੇਕਰ ਉਹ ਆ ਕੇ ਉਹਨਾਂ ਨੂੰ ਕਹਿੰਦੇ ਨੇ ਲਿਖਤੀ ਰੂਪ ਦੇ ਵਿੱਚ ਜਾਂ ਵਿਸ਼ਵਾਸ ਦਿਵਾਉਂਦੇ ਨੇ ਕਿ ਤੂੰ ਭਾਈ ਥੱਲੇ ਆ ਜਾ, ਅਸੀਂ ਕੋਈ ਗੱਲਬਾਤ ਕਰਦੇ ਹਾਂ, ਤੈਨੂੰ ਰਾਸ਼ਟਰਪਤੀ ਕੋਲ ਲੈ ਕੇ ਚੱਲਦੇ ਹਾਂ, ਤਾਂ ਮੈਨੂੰ ਇਹ ਲੱਗਦਾ ਕਿ ਉਹ ਥੱਲੇ ਆ ਜਾਣਗੇ।
ਹੂੰ ਹੂੰ ਬਿਲਕੁਲ ਬਈ।
ਜੀ।
ਤੇ ਇੱਕ ਜਿਹੜਾ ਹੁਣ ਇਹ ਅਗਲਾ ਸੀਜ਼ਨ ਦਾ ਸਮਾਂ ਆ ਗਿਆ ਬਾਈ ਜਿਵੇਂ, ਤੇ ਇਹ ਅੱਗੇ ਤੁਸੀਂ ਸਿੱਖ ਸੰਗਤ ਨੂੰ ਦੱਸ ਦਿਓ, ਕਿਉਂਕਿ ਇਕੱਠ ਵੀ ਦਿਨ ਪਰ ਦਿਨ ਘਟਦਾ ਜਾ ਰਿਹਾ।
ਹੂੰ। ਹੂੰ।
ਜੋ ਵੀ ਆਪਣੀ ਵੀਡੀਓ ਦੇਖਣਗੇ, ਆਪਣੇ ਨਾਲ ਜੁੜਨਗੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੇ, ਉਹਨਾਂ ਨੂੰ ਅਗਲੀਆਂ ਤਰੀਕਾਂ ਦੱਸ ਦਿਓ ਕਦੋਂ ਦਾ ਇਕੱਠ ਹੈ, ਔਰ ਆਪਣਾ ਇਹ ਵੱਧ ਤੋਂ ਵੱਧ ਮੈਂ ਤਾਂ ਅਪੀਲ ਕਰਦਾ ਵੀ ਇਹਨੂੰ ਸ਼ੇਅਰ ਕਰਨ, ਤੇ ਤਾਂ ਹੀ ਸਾਰੀ ਸੰਗਤ ਤੱਕ ਪਹੁੰਚੂਗੀ ਗੱਲਬਾਤ।
ਜੀ। ਹੂੰ। ਜੀ। ਹੂੰ। ਇਕੱਠ ਇਹ ਮੈਨੂੰ ਲੱਗਦਾ ਹੁਣ 12 ਤਰੀਕ ਦਾ, 12 ਅਪ੍ਰੈਲ ਦਾ, 10 ਦਿਨ, ਹਾਂ 10 ਦਿਨਾਂ ਬਾਅਦ ਇਕੱਠ ਹੁੰਦਾ।
ਇਸੇ ਮਹੀਨੇ ਇਸ
ਹੁਣ ਕੱਲ੍ਹ ਐਮਰਜੈਂਸੀ ਮੀਟਿੰਗ ਰੱਖੀ ਸੀ ਉਹਨਾਂ ਨੇ, ਕਿਉਂਕਿ ਸਿਹਤ ਜ਼ਿਆਦਾ ਖਰਾਬ ਹੋਣ ਕਰਕੇ ਉਹਦੇ ਕਰਕੇ ਥੋੜ੍ਹੇ ਟੈਸਟ ਵਗੈਰਾ ਹੋਰ ਮਤਲਬ ਹੋਣੇ ਸੀ ਹੁੰਦੇ ਭਾਈ ਗੁਰਜੀਤ ਸਿੰਘ ਦੇ।
ਹੂੰ ਹੂੰ ਹੂੰ
ਬਾਕੀ ਜਿਵੇਂ ਵੀ ਅਪਡੇਟਾਂ ਆਉਣਗੀਆਂ 12 ਤਰੀਕ ਤੋਂ ਬਾਅਦ ਕਦੋਂ ਦਾ ਇਕੱਠ ਹੁੰਦਾ, ਕੀ ਗੱਲਬਾਤ ਹੁੰਦੀ ਆ, ਕੀ ਰਣਨੀਤੀ ਹੁੰਦੀ ਆ।
ਹੂੰ
ਵੈਸੇ ਬਹਾਨੇ ਹੁੰਦੇ ਨੇ ਸੀਜ਼ਨ ਸੂਜਨ ਵਾਲੇ, ਜਿਨ੍ਹਾਂ ਨੇ ਜਾਣਾ ਹੁੰਦਾ ਪਹੁੰਚ ਜਾਂਦੇ ਨੇ, ਹੈ ਨਾ, ਕੰਮ ਸਾਰਿਆਂ ਨੂੰ ਹੁੰਦੇ ਨੇ।
ਬਿਲਕੁਲ ਬਾਈ। ਹੂੰ
ਹੁਣ ਅਸੀਂ ਵੀ ਜਿਹੜਾ ਤੁਸੀਂ ਵੀ ਸਾਰੇ ਜਿਵੇਂ ਆਪਾਂ ਜਾ ਰਹੇ ਹਾਂ ਨਾ, ਟੀਮ ਵਰਕ ਕਰ ਰਹੇ ਹਾਂ ਆਪਣਾ ਚੈਨਲ, ਇੱਕ ਆਪਣਾ ਜਿਹੜਾ ਫਰਜ਼ ਬਣਦਾ ਸਿੱਖ ਹੋਣ ਦੇ ਨਾਤੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਹੈ ਨਾ, ਉਹ ਇਨਸਾਨ ਟਾਵਰ ਦੇ ਉੱਤੇ ਬੈਠੇ ਆਪਣਾ ਸਾਰਾ ਕੰਮ ਛੱਡ ਕੇ, ਆਪਾਂ 2 ਘੰਟੇ ਕੱਢ ਕੇ ਵੀ ਨਹੀਂ ਜਾ ਸਕਦੇ, ਤਾਂ ਬਈ ਮਨ ਦੀ ਸੋਚਣੀ ਹੁੰਦੀ ਆ ਕਿ ਆਪਾਂ ਕਿੰਨੇ ਕੁ ਬਿਜ਼ੀ ਹਾਂ, ਕਿੰਨੇ ਕੁ ਕੰਮ ਨੇ ਇੱਥੇ, ਹੈ ਨਾ।
ਹੂੰ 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 ਹੂੰ
ਇਹ ਜ਼ਿੰਦਗੀ ਤਾਂ ਇੱਦਾਂ ਹੀ ਚੱਲਦੀ ਰਹਿਣੀ ਆ, ਕੰਮ ਵੀ ਇੱਦਾਂ ਚੱਲਦੇ ਰਹਿਣੇ ਨੇ, ਪਰ ਆਪਾਂ ਨੂੰ ਟਾਈਮ ਜ਼ਰੂਰ ਕੱਢਣਾ ਚਾਹੀਦਾ। ਮੈਂ ਸਿੱਖ ਸੰਗਤ ਨੂੰ ਵੀ ਜਿਹੜੀ ਸਮਾਣੇ ਵਾਲੀ ਉਹਨਾਂ ਨੂੰ ਅਪੀਲ ਕਰਦਾ ਕਿ ਜੇਕਰ ਇਸ ਇਨਸਾਨ ਨੂੰ ਕੁਝ ਹੋ ਗਿਆ ਤਾਂ ਲੱਖਾਂ ਹਜ਼ਾਰਾਂ ਦੇ ਵਿੱਚ ਵੀ ਨਹੀਂ ਇੱਦਾਂ ਦੇ ਲੋਕ ਮਿਲਦੇ ਹੈਗੇ ਜਿਹੜੇ ਗੁਰੂ ਸਾਹਿਬ ਦੇ ਲਈ ਇਹ ਕੁਛ ਕਰਦੇ ਨੇ, ਹੈ ਨਾ। ਆਪਣੇ ਸਾਹਮਣੇ ਬੇਅਦਬੀਆਂ ਹੋ ਜਾਂਦੀਆਂ ਨੇ, ਆਪਾਂ ਫਿਰ ਵੀ ਉਹ ਚੀਜ਼ਾਂ ਦੇ ਉੱਤੇ ਬੋਲਦੇ ਨਹੀਂ ਹੈਗੇ।
ਹੂੰ ਇੱਕ ਬਾਈ ਵੱਡੀ ਗੱਲ ਇਹ ਵੀ ਹੈ ਵੀ ਬੰਦਾ ਕੋਈ ਆਪਣੇ ਲਈ ਨਹੀਂ ਹੋ ਬੈਠਿਆ, ਆਪਣੇ ਪਰਿਵਾਰ ਲਈ ਨਹੀਂ ਬੈਠਿਆ, ਗੁਰੂ ਲਈ ਬੈਠਿਆ ਉਹ।
ਹੂੰ। ਆਪਣੇ ਲਈ ਨਹੀਂ ਬੈਠਾ। ਹੂੰ। ਜੀ।
ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਿੱਖ ਸੰਗਤ ਨੂੰ?
ਬਿਲਕੁਲ ਬਾਈ, ਗੁਰੂ ਦੇ ਲਈ ਬੈਠੇ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਬਸ ਇਹ ਸਿੱਖ ਹਾਂ
ਤੇ ਆਪਾਂ ਪਿਆਰ ਵੀ ਸਾਰੇ ਗੁਰੂ ਨੂੰ ਸਾਰੇ ਪਿਆਰ ਕਰਨ ਵਾਲੇ ਆ।
ਪਿਆਰ ਕਰਦੇ ਨੇ।
ਆਪਾਂ ਅੰਨੀ ਸ਼ਰਧਾ ਆਪਣੀ, ਜਾਣੀ ਕਿ ਮੰਨ ਲਈ ਆਪਾਂ ਵਿਸ਼ਵਾਸ, ਅਟੁੱਟ ਵਿਸ਼ਵਾਸ ਹੈ। ਔਰ ਆਪਾਂ ਇਹ ਸੰਗਤ ਤੇ ਅਸਰ ਕਿਉਂ ਨਹੀਂ, ਪ੍ਰਭਾਵ ਕਿਉਂ ਨਹੀਂ ਹੈ ਇਸ ਚੀਜ਼ ਦਾ?
ਪ੍ਰਭਾਵ ਜਾਂ ਤਾਂ ਹੁਣ ਕੋਈ ਕੁਦਰਤੀ ਕਹਿ ਸਕਦੇ ਹਾਂ ਵੀ ਕਿਉਂ ਨਹੀਂ ਪ੍ਰਭਾਵ ਹੈਗਾ, ਜਾਂ ਫਿਰ ਕਲਯੁੱਗ ਕਹਿ ਸਕਦੇ ਹਾਂ।
ਜਾਂ ਫਿਰ ਬਾਈ ਇਹ ਹੋ ਜਾਂ ਤੁਸੀਂ ਇਹ ਗੱਲ ਹੋ ਸਕਦੀ ਹੈ ਵੀ ਸਿੱਖ ਸੰਗਤ ਕੋਲੇ ਜਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜੋ ਆਪਣੇ ਸਿੱਖ ਨੇ ਉਹਨਾਂ ਕੋਲੇ ਸੁਨੇਹਾ ਹੀ ਨਹੀਂ ਪਹੁੰਚ ਰਿਹਾ, ਪਤਾ ਹੀ ਨਹੀਂ ਲੱਗਿਆ ਹਾਲੇ ਤੱਕ।
ਨਹੀਂ, ਪਤਾ ਹੈਗਾ ਜ਼ਰੂਰ, ਪਰ ਥੋੜ੍ਹਾ ਲੋਕਾਂ ਦੇ ਮਨ ਦੇ ਵਿੱਚ ਦਬਾਅ ਵੀ ਹੈਗਾ, ਪ੍ਰੈਸ਼ਰ ਵੀ ਹੈਗਾ, ਕਿਉਂਕਿ ਉੱਥੇ ਜਿਹੜੇ ਮੁਲਾਜ਼ਮ ਵੀ ਹੁੰਦੇ ਨੇ ਹੈ ਨਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਆਪਣੇ ਵਰਗੇ ਨੇ, ਉਹਨਾਂ ਦੀ ਡਿਊਟੀ ਬਣਦੀ ਆ, ਥੱਲੇ ਵੀ ਮੁਲਾਜ਼ਮ ਹੈਗੇ ਨੇ।
ਹੂੰ ਹੂੰ ਹੂੰ
ਜਦੋਂ ਅਸੀਂ ਕਈ ਵਾਰੀ ਟਾਵਰ ਦੇ ਉੱਤੇ ਜਾਂਦੇ ਹਾਂ, ਪੁਲਿਸ ਵਾਲੇ ਵੀ ਸਾਰੇ ਆਪਣੇ ਭਰਾ। ਬਾਕੀ ਜਿਹੜੇ ਲੋਕ ਨਹੀਂ ਜਾ ਰਹੇ ਹੈਗੇ, ਤੁਸੀਂ ਪੁੱਛ ਰਹੇ ਹੋ ਨਾ ਵੀ ਕੀ ਕਿਉਂ ਨਹੀਂ ਜਾ ਰਹੇ ਹੈਗੇ, ਇੱਕ ਤਾਂ ਦੇਖੋ ਕਲਯੁੱਗ ਦਾ ਦੌਰ ਆ ਹੈ ਨਾ, ਇਹਨੂੰ ਕਲਯੁੱਗ ਕਹਿੰਦੇ ਹੁੰਦੇ ਨੇ।
ਹੂੰ
ਜਦੋਂ ਆਪਣੇ ਗੁਰੂ ਸਾਹਿਬਾਨਾਂ 'ਤੇ ਵੀ ਚੀਜ਼ਾਂ ਚੜ੍ਹ ਕੇ ਆਈਆਂ ਸਨ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ, ਉਦੋਂ ਵੀ ਜਿਹੜੇ ਤਮਾਸ਼ਬੀਨ ਨੇ ਖੜ੍ਹ ਕੇ ਤਮਾਸ਼ਾ ਦੇਖਦੇ ਸੀਗੇ ਹੈ ਨਾ, ਉਦੋਂ ਕਿੰਨੇ ਕੁ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ।
ਹੂੰ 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 ਹੂੰ
ਉਦੋਂ ਮੋਤੀ ਮਹਿਰੇ ਨੇ ਜਾਂ ਉੱਥੇ ਜਿਹੜੇ ਇੱਕ ਦੋ ਹੋਰ ਬੰਦੇ ਸੀ ਉਹਨਾਂ ਨੇ ਦੁੱਧ ਪਿਲਾਇਆ ਸੀਗਾ, ਬਾਕੀ ਲੋਕ ਉਦੋਂ ਵੀ ਤਮਾਸ਼ਾ ਦੇਖਣ ਵਾਲੇ ਬਹੁਤ ਸੀਗੇ। ਅਤੇ ਗੱਲ ਅੱਜ ਦੀ ਕਰੀ, ਅੱਜ ਵੀ ਬਹੁਤ ਨੇ ਜੀ।
ਹੂੰ ਬਿਲਕੁਲ। ਔਰ ਜਿਹੜੀ ਉੱਥੋਂ ਦੇ ਬਾਈ ਪ੍ਰਚਾਰਕ ਨੇ ਜਾਂ ਫਿਰ ਉਸ ਸਾਰੇ ਸਿਸਟਮ ਨੂੰ, ਮੋਰਚੇ ਨੂੰ ਸੰਭਾਲ ਰਹੇ ਨੇ ਉੱਥੋਂ ਦੇ ਆਗੂ, ਜਿਵੇਂ ਛੰਨਾ ਸਾਹਿਬ ਦੀ ਆਪਾਂ ਜ਼ਿਕਰ ਕਰਦੇ ਹਾਂ ਉਹਨਾਂ ਦਾ, ਤੇ ਉਹਨਾਂ ਨੂੰ ਤੁਸੀਂ ਇਕੱਠ ਵਾਸਤੇ ਨਵਾਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਆਪਾਂ ਕਿਵੇਂ ਸਿੱਖ ਸੰਗਤ ਤੱਕ ਹੋਰ ਇਹਨੂੰ ਜੋੜ ਸਕੀਏ?
ਹੂੰ ਹੂੰ ਜੀ। ਬਸ ਇਹੀ ਕਹਿਣਾ ਮੈਂ ਉਹਨਾਂ ਨੂੰ ਕਿ ਮੁੱਦੇ ਦੀ ਗੱਲ ਕਰੋ ਜਿਹੜੀ ਕਰਨੀ ਆ ਨਾ, ਆਪਾਂ ਢਾਡੀ ਜਥਿਆਂ ਨੂੰ ਸਾਰਿਆਂ ਨੂੰ ਪਤਾ।
ਹੂੰ। ਸਾਡੇ ਕਹਿਣ ਦਾ ਬਾਈ ਭਾਵ ਇਹ ਹੈ ਵੀ ਪਿੰਡਾਂ ਦੇ ਵਿੱਚ ਜਿਵੇਂ ਆਮ ਲੋਕਾਂ ਤੱਕ ਕਿਵੇਂ ਉਸ ਮੁੱਦੇ ਨੂੰ ਪਹੁੰਚਾਇਆ ਜਾਵੇ।
ਹੂੰ ਹੂੰ ਦੇਖੋ, ਪਿੰਡਾਂ ਤੋਂ ਵੱਧ ਕੇ ਜਿਹੜਾ ਸਭ ਤੋਂ ਵੱਡਾ ਪਲੇਟਫਾਰਮ ਆ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਦੇ ਜ਼ਰੀਏ ਹੀ ਆਪਾਂ ਇਹ ਚੀਜ਼ਾਂ ਨੂੰ ਰੱਖ ਸਕਦੇ ਹਾਂ, ਕੋਈ ਪਿੰਡਾਂ 'ਚ ਜਾਣ ਦੀ ਜ਼ਰੂਰਤ ਵੀ ਨਹੀਂ ਹੈਗੀ।
ਹੂੰ
ਬਸ ਉਹ ਵੱਧ ਤੋਂ ਵੱਧ ਚੈਨਲਾਂ ਦੇ ਨਾਲ ਲਿੰਕ ਕਰਨ, ਵੱਧ ਤੋਂ ਵੱਧ ਐਕਟਿਵ ਰਹਿਣ, ਠੀਕ ਆ।
ਹੂੰ
ਕੋਈ ਇੱਦਾਂ ਦਾ ਚੈਨਲ ਬਣਾਉਣਾ ਆਪਦਾ ਜਿਹਦੇ ਉੱਤੇ ਸਾਰੀ ਅਪਡੇਟ ਦੇ ਸਕਣ ਵੀ ਅੱਜ ਭਾਈ ਸਾਹਿਬ ਐਵੇਂ ਨੇ, ਆਹ ਸਿਹਤ ਆ ਉਹਨਾਂ ਦੀ ਐਵੇਂ, ਸਾਰਾ ਕੁਛ, ਵੀ ਉਹ ਚੀਜ਼ ਨੂੰ ਵੱਧ ਤੋਂ ਵੱਧ ਪ੍ਰਚਾਰਿਆ ਜਾਵੇ, ਠੰਡਾ ਨਾ ਪਾਇਆ ਜਾਵੇ ਕੰਮ ਹੈ ਨਾ।
ਹੂੰ ਬਿਲਕੁਲ।
ਮੁੱਦੇ ਦੀਆਂ ਗੱਲਾਂ ਬਾਤਾਂ ਹੋਣ ਜਦੋਂ ਇਕੱਠ ਹੁੰਦਾ ਗਾ, ਅਤੇ ਜ਼ਿਆਦਾ ਉੱਥੇ ਧਰਮ ਪ੍ਰਚਾਰ ਦੀਆਂ ਗੱਲਾਂ ਥੋੜ੍ਹੀਆਂ ਘੱਟ ਹੋਣ, ਕਿਉਂਕਿ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਹੈ ਨਾ ਵੀ ਕੀ ਇਤਿਹਾਸ ਹੋਇਆ ਸਿੱਖ ਧਰਮ ਦੇ ਵਿੱਚ।
ਹੂੰ ਹੂੰ
ਇਹ ਚੀਜ਼ਾਂ ਦੇ ਵਿੱਚ ਟਾਈਮ ਵੇਸਟੇਜ ਨਾ ਕੀਤਾ ਜਾਵੇ, ਕਿਉਂਕਿ ਇਹਦਾ ਮੇਰਾ ਮਤਲਬ ਇਹ ਨਹੀਂ ਹੈਗਾ ਹੁਣ ਕਹਿਣਗੇ ਵੀ ਸਾਡੇ ਇਤਿਹਾਸ ਨੂੰ ਸਿੱਖ ਧਰਮ ਨੂੰ ਕਹਿ ਰਹੇ ਆ।
ਹੂੰ
ਸਾਨੂੰ ਭਾਈ ਸਾਹਿਬ ਦੀ ਜਾਨ ਦਾ ਦੁੱਖ ਆ, ਖਤਰਾ ਗਾ।
ਹੂੰ
ਜੇ ਆਪਾਂ ਐਵੇਂ ਟਾਈਮ ਖਰਾਬ ਕਰਾਂਗੇ ਤਾਂ ਰੱਬ ਨਾ ਕਰੇ ਕੋਈ ਉਨੀ ਇੱਕੀ ਹੁੰਦੀ ਆ ਤਾਂ ਕੌਣ ਜ਼ਿੰਮੇਵਾਰ ਹੋਊਗਾ।
ਬਿਲਕੁਲ। ਹੂੰ
ਮੁੱਦੇ ਦੀ ਗੱਲ ਕੀਤੀ ਜਾਵੇ, ਜਿਹੜੇ ਵੀ ਉੱਥੇ ਪ੍ਰਚਾਰਕ ਆਉਂਦੇ ਨੇ ਉਹਨਾਂ ਨੂੰ ਟਾਈਮ ਦਿੱਤਾ ਜਾਵੇ।
ਹੂੰ
ਬਾਕੀ ਇੰਨੀਆਂ ਕੁ ਬੇਨਤੀਆਂ ਨੇ। ਹੋਰ ਜੇਕਰ ਜ਼ਿਆਦਾ ਮਤਲਬ ਜਾਣਕਾਰੀ ਲੈਣਾ ਚਾਹੁੰਦੇ ਹੋਗੇ ਤਾਂ ਸਾਡੇ ਚੈਨਲਾਂ ਨਾਲ ਜੁੜ ਜਾਓ, ਬਾਈ ਦੇ ਚੈਨਲ ਨਾਲ ਜੁੜ ਜਾਓ, ਅਤੇ ਅਸੀਂ ਪਲ ਪਲ ਦੀ ਜਿਹੜੀ ਖਬਰ ਆ ਉੱਥੇ ਪਾਉਂਦੇ ਹਾਂ ਜੀ।
ਹੂੰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਧੰਨਵਾਦ।
ਕਰਿਓ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ।
ਜੀ ਧੰਨਵਾਦ।